ਆਪ ਦੇ ਨਹੀਂ ਫਿਰਦੇ। ਕੱਲੇ ਦਾ ਦੇਖ ਲਈ ਫਰਕ ਪਈ ਨਾ।
ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਚਿੜੀਆਘਰ ਦੀ ਸੈਰ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪਿਛਲੇ ਐਤਵਾਰ ਮੈਂ ਆਪਣੇ ਦੋਸਤਾਂ ਨਾਲ ਚਿੜੀਆਘਰ ਦੇਖਣ ਗਿਆ ਸੀ।
ਮਾੜੀ ਇੱਧਰ ਕਾ ਪਾਈ ਬੜੀ ਥੋੜੀ ਰੋਟੀ।
ਚਿੜੀਆਘਰ ਸ਼ਹਿਰ ਦੇ ਵਿਚਕਾਰ ਹੈ।
ਗਵਾਰਾ ਦਾ ਬਾਹਰ ਜਾਓ।
ਇਸ ਦੇ ਬਾਹਰ ਭੇਲਪੂਰੀ, ਫਲ ਅਤੇ ਸ਼ਰਬਤ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਸਨ। ਕਈ ਹਲਵਾਈ ਆਪਣਾ ਮਾਲ ਵੇਚਣ ਲਈ ਵਾਜਾਂ ਮਾਰ ਰਹੇ ਸਨ। ਚਿੜੀਆਘਰ ਦੇ ਅੰਦਰ ਕਈ ਪਿੰਜਰੇ ਅਤੇ ਜਾਲੀਦਾਰ ਘਰ ਬਣਾਏ ਹੋਏ ਸਨ। ਸ਼ੇਰ, ਜੰਗਲ ਦਾ ਰਾਜਾ, ਪਿੰਜਰੇ ਵਿੱਚ ਸੀ। ਇੱਕ ਜਾਲੀਦਾਰ ਘਰ ਵਿੱਚ ਹਿਰਨ ਦੌੜ ਰਹੇ ਸਨ। ਬਾਂਦਰਾਂ ਦੇ ਪਿੰਜਰੇ ਦੇ ਬਾਹਰ ਬੱਚਿਆਂ ਦੀ ਭਾਰੀ ਭੀੜ ਸੀ।
ਲਾਈਟ ਨਹੀਂ ਅਜੇ ਆਉਂਦੀ, ਉਹਦਾ ਬੰਦ।
ਚਿੜੀਆਘਰ ਵਿੱਚ ਖਰਗੋਸ਼, ਹਾਥੀ, ਊਠ, ਜਿਰਾਫ, ਲੂੰਬੜੀ ਆਦਿ ਜਾਨਵਰ ਵੀ ਸਨ। ਅਸੀਂ ਉੱਥੇ ਵੱਖ-ਵੱਖ ਤਰ੍ਹਾਂ ਦੇ ਪੰਛੀ ਦੇਖੇ, ਜਿਨ੍ਹਾਂ ਵਿੱਚੋਂ ਕਈ ਤਰ੍ਹਾਂ ਦੇ ਤੋਤੇ ਸਨ। ਸੱਚੀ ਚਿੜੀਆਘਰ ਨੂੰ ਦੇਖ ਕੇ ਸਾਨੂੰ ਬਹੁਤ ਹੀ ਮਜ਼ਾ ਆਇਆ। ਤਾਂ ਬੱਚਿਓ, ਇਸ ਚਿੜੀਆਘਰ ਦੀ ਸੈਰ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।